ਖਰੜ ਚੰਡੀਗੜ੍ਹ ਰੋਡ ਤੇ ਪੈਂਦੇ ਮੁੰਡੀ ਖਰੜ ਵਿੱਚ ਇੱਕ ਨਿੱਜੀ ਰੈਸਟੋਰੈਂਟ ਵਿੱਚ ਇੱਕ ਜਨਮਦਿਨ ਪਾਰਟੀ ਦੇ ਦੌਰਾਨ ਖਾਣੇ ਵਿੱਚੋਂ ਨਿਕਲਿਆ ਬਾਲ। ਲੋਕਾਂ ਵੱਲੋਂ ਬਾਲ ਨਿਕਲਣ ਤੋਂ ਬਾਅਦ ਰੈਸਟੋਰੈਂਟ ਵਿੱਚ ਕੀਤਾ ਗਿਆ ਹੰਗਾਮਾ। ਰੈਸਟੋਰੈਂਟ ਦੇ ਮਾਲਕ ਨੇ ਆਪਣੀ ਉੱਪਰ ਤੱਕ ਦੀ ਪਹੁੰਚ ਦੱਸ ਕੇ ਕਿਹਾ ਕਿ ਜਿੱਥੇ ਮਰਜ਼ੀ ਚਲੇ ਜਾਓ, ਮੇਰਾ ਕੁਝ ਨਹੀਂ ਵਿਗਾੜ ਸਕਦੇ। ਮੌਕੇ ਤੇ ਲੋਕਾਂ ਵੱਲੋਂ ਪੀਸੀਆਰ ਬੁਲਾਈ ਗਈ। ਪੀਸੀਆਰ ਵੱਲੋਂ ਮੌਕੇ ਤੇ ਮਾਹੌਲ ਸ਼ਾਂਤ ਕਰਵਾਇਆ ਗਿਆ।
ਮਾਮਲਾ ਵੀ ਇੱਥੇ ਬਰਥਡੇ ਪਾਰਟੀ ਸੀ, ਕੱਲ੍ਹ ਬੁਕਿੰਗ ਕਰਾਈ ਸੀਗੀ।
ਅੱਛਾ ਜੀ।
ਤੇ ਅੱਜ ਖਾਣ ਆਏ ਸੀਗੇ, ਅਸੀਂ ਸਾਰੇ ਆਏ ਸੀਗੇ, ਮੁੰਡੇ ਪਾਰਟੀ ਸੀਗੀ ਮੇਰੇ ਬਰਥਡੇ ਦੀ। ਤੇ ਜਦੋਂ ਹੁਣ ਅਸੀਂ ਖਾ ਰਹੇ ਹਾਂ ਇੱਥੇ, ਤੇ ਦੋ ਵਾਰ ਤਾਂ ਇੱਥੇ ਬਾਲ ਨਿਕਲਿਆ। ਤੇ ਜਦੋਂ ਅਸੀਂ ਖਾ ਰਹੇ ਹਾਂ ਤੇ ਵਧੀਆ ਨਹੀਂ ਸੀਗਾ, ਅਸੀਂ ਇਹਨਾਂ ਨੂੰ ਕੰਪਲੇਂਟ ਕੀਤੀ ਤੇ ਇਹ ਦੇਖ ਨਹੀਂ ਰਹੇ ਹੈਗੇ। ਹੁਣ ਅਸੀਂ ਜਦੋਂ ਕਹਿ ਰਹੇ ਹਾਂ ਕਿ ਕੋਈ ਗੱਲ ਨਹੀਂ, ਜਿੰਨਾ ਤੁਹਾਡਾ ਹੈ ਤੁਸੀਂ ਆਪਣਾ ਦੱਸ ਦਿਓ, ਤੇ ਇਹ ਆਪਣੀ ਮਤਲਬ ਮਨਮਾਨੀ ਕਰ ਰਹੇ ਆ। ਜਿਹੜੀ ਚੀਜ਼ ਅਸੀਂ ਕਹਿ ਰਹੇ ਆ, ਅਸੀਂ ਕਹਿ ਰਹੇ ਕਿ ਕੋਈ ਗੱਲ ਨਹੀਂ, ਤੁਹਾਡਾ ਜੋ ਨੁਕਸਾਨ ਅਸੀਂ ਕਰ ਦੂੰਗੇ, ਪਰ ਇਹ ਜਿਹੜੀ ਆਪਣੀ ਮਨਮਾਨੀ ਕਰ ਰਹੇ, ਕਹਿੰਦੇ ਜੋ ਹੁੰਦਾ ਕਰ ਲਓ, ਕੋਈ ਗੱਲ ਨਹੀਂ, ਕਹਿੰਦੇ ਜੋ ਕਰਨਾ ਤੁਸੀਂ ਕਰੋ, ਕਹਿੰਦੇ ਅਸੀਂ ਪੈਸੇ ਪੂਰੇ ਲਵਾਂਗੇ ਜਿੰਨੇ ਹੈ।
ਤੁਸੀਂ ਕੰਪਲੇਂਟ ਕਰੀ ਹੈ ਕਿ ਪੁਲਿਸ ਨੂੰ?
ਹਾਂਜੀ, ਕਰੀ ਆ ਜੀ, ਪੁਲਿਸ ਆ ਰਹੇ ਨੇ ਉਹ।